ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਥ੍ਰੈਟਨਿੰਗ ਕੇਸ ਦੇ ਵਿੱਚ ਅਰਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫ੍ਰਮ ਅਮਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਹਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੇ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ which is named as chairman sahab ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਥਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਣ ਤੋਂ 1 ਘੰਟਾ ਬਾਅਦ तकरीबन 4 ਵਜੇ ਉਸੇ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸ ਦਾ ਉੱਥੇ ਇੱਕ ਗगन ਰੰਦਾਵਾ ਨਾਮ ਦੇ ਇੱਕ ਬੰਦਾ ਬੇਸਿਕਲੀ ਆਈਡੀ ਸੀਗਾ ਗगन_ਰੰਦਾਵਾ 003 ਇਸ ਆਈਡੀ ਤੋਂ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਆਬਜੈਕਸ਼ਨੇਬਲ ਐਂਡ ਥ੍ਰੈਟਨਿੰਗ ਜਿਹੜੇ ਕਮੈਂਟਸ ਪਾਏ ਗਏ एंड ओवर ए पीरियड ऑफ टाइम इनिशियली जस्ट वन कमेंट वॉज देयर उस पार्टिसपेंट्स उ काफ़ी फिर इट बिगेम स्ट्रिंग ऑफ कमेंट्स जेड बड़े ऑबजैक्शनेबल एंड दे वैटनिंग इन टोन तो इस चीज का संज्ञान लेंदे हुए बटाला पुलिस ने इमीडिएटली वी टुकअप द मैटर विद द इंस्टाग्राम उस केस बना के रिपोर्ट बना के वी सेंडिट टू द इंस्टाग्राम फॉर डिटेल्स ਤਾਂ ਉਹਤੇ ਪਰਸਿਸਟੈਂਟਲੀ ਯੂ نو ਪਰਸੂ ਕਰਕੇ ਇਵੈਨਚੁਅਲੀ ਵੀ ਗਾਟ ਦਾ ਡਿਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦਾ ਡਿਟੇਲਸ ਪੋਰਡਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦਾ ਪਰਸਨ ਉਹਦੇ ਵਿੱਚ ਇਟ ਵਾਸ ਲੈਡ ਬਾਇਰ ਸੀਆਈ ਇਨਚਾਰਜ ਮਿਸਟਰ ਸੁਖਰਾ ਸਿੰਘ ਤਾਂ ਉਹਦੇ ਚ ਆਫਟਰ ਆਪਰੇਸ਼ਨ ਆਫ ਅਰਾਊਂਡ 6 ਆਵਰਸ ਅਰਲੀ ਮਾਰਨਿੰਗ ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਹੈ ਸਨਾਬ ਦਿਲਬਖ ਸਿੰਘ ਇਹ ਇਥੇ ਇੱਕ ਪਿੰਡ ਹੈਗਾ ਕਣੀਏਕੇ ਬੰਗਰ ਬਟਾਲੇ ਚ ਪੈਂਦਾ ਹੈ ਉਥੋਂ ਦਾ origionally ਰੈਂਡ ਵਾਲਾ ਹੈ ਬਟ ਐਜ਼ ਆਫ ਨਾਊ ਹੀ ਇਜ਼ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇजेस ਕੀਤੀਆਂ ਗਈਆਂ ਸੀਗੀਆਂ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ ਕਿ ਥੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਨਰੀ ਪੁਸ਼ਗਤ ਸਾਡੀ ਹੋਈ ਹੈ ਤਾਂ ਐਜ਼ ਆਫ ਨਾਊ ਅਸੀਂ ਕੋਈ ਲਿੰਕ ਨਹੀਂ ਲੱਭਿਆ ਉਹਦੇ ਨਹੀਂ ਗੈਂਗਸਟਰ ਤਾਂ ਪ੍ਰੀਲਿਮਿਨਰੀ ਪੁਛਗੋਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾਂ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਪੈ ਗਿਆ ਸੀਗਾ ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾਟ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦਾ ਫੋਨ ਫੋਰੈਂਸਿਕਸ ਐਂਡ ਇਹ ਦੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ देयर ਤਾਂ ਇਹਦੇ ਵਿੱਚ ਅਸੀਂ ਇੱਕ ਐਫਆਈਆਰ ਦਰਜ ਕਰ ਲਈ ਹੈ 98/25 ਇਹ ਅਸੀਂ ਕੋਟਲੀ ਸੂਰਤ ਮਲੀਆਂ थाना ਹੈ ਉਥੇ ਅੰਡਰ ਦ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਦੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੋੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਤਾਂ ਦਿਸ ਸ਼ਾਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾਂ ਉੱਥੇ ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮਿੰਦਰ ਸਿੰਘ ਦੇ ਦੁਕਾਨ ਤੇ ਐਸ ਵਾਸ ਕਲੇਮਡ ਬਟ ਨੈਵਰਦਲੈਸ ਇਟਸ ਅ ਵੈਰੀ ਸੀਰੀਅਸ ਕੇਸ ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ 98/2025 ਨੰਬਰ ਦਾ ਮੁਕਦਮਾ ਦਰਜ ਅਸੀਂ ਕਰ ਲਿਆ ਸੀਗਾ 31/7/2025 ਨੂੰ ਅਗੇਨ ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਰਮਜ਼ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਅ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ অলਮੋਸਟ ਪਹੁੰਚ ਗਈ ਹੈ ਐਂਡ ਅਰੇਸਟਸ ਇਨ ਥਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ অলਮੋਸਟ ਥਿਸ ਕੇਸ ਹੈਜ਼ ਬੀਨ ਡਨ ਤਾਂ ਤੁਹਾਡੇ ਰਾਹੀਂ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਨਾ ਕਿ ਐਜ਼ ਅਫ ਨਾਊ ਜਿਹੜਾ ਨਟੋਰੀਅਸ ਗੈਂਗਸਟਰ ਜਗੂ ਭਗਵਾਨਪੂਰੀਆ ਹੀਜ਼ ਲਾਰਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਤਾਂ ਜਿਸ ਤਰ੍ਹਾਂ ਮਤਲਬ ਕਲੇਮ ਸਰਵਿੰਗ ਮੇਡ ਕੀ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾਂ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇਆਂ ਸਿਲਚਰ ਜੇਲ ਦੇਆਂ ਤਾਂ ਉਹਨਾਂ ਨੂੰ ਅਸੀਂ ਰਿਟਨ ਕੋਰਸਪੋਂਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਥੈਟ ਇਫੈਕਟਿਵ ਸਰਵੇਲੈਂਸ ਸ਼ੁੱਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਂਡ ਡੀਪੀਐਸ ਕੇਸ ਦੇ ਤਹਿਤ ਜੱਗੂ ਭਗਵਾਨ ਪੋਰੀਆ ਨੂੰ ਉੱਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਿਲਚਰ ਜੇਲ੍ਹ ਦੇ ਵਿੱਚ ਤਾਂ ਰਿਟਨ ਕੋਰਸਪੋਂਡੈਂਸ ਹੈਜ਼ ਬੀਨ ਡਨ ਵਿਦ ਬੋਥ ਐਨਸੀਬੀ ਐਸ ਵੈਲ ਐਸ ਜਿਹੜੀ ਜੇਲ੍ਹ ਅਥਾਰਟੀਜ਼ ਹੈਗੀਆਂ ਸਿਲਚਰ ਜੇਲ੍ਹ ਦੀ ਇਨ ਅਸਾਮ ਕਿ ਜਿਹੜਾ ਜਗਨ ਮਾਨ ਇਸ ਦਾ ਕੀ ਸਬੰਧ ਚੰਦਰਨਾਵਨ ਅਨੰਦ ਦੇ ਦਰਜਨ ਕਿਉਂ ਇਸ ਨੇ ਇੰਨੀ ਕੀਤੀ ਉਹ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮਿਨਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੋਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਜਾਂ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਦਾ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤਾਂ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਇਸ ਦਾ ਜਿਸ ਦੇ ਪਰਿਵਾਰ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੀ ਇਜ਼ ਕੁਆਈਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ Thank you.